ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਵੀ ਲੈ ਕੇ ਆਏ ਹਾਂ ਦਵਿੰਦਰ ਕੌਰ ਦੀ ਕਲਮ ਚੋਂ ਕਾਲਾ ਪਰਛਾਵਾਂ ਦਾ ਅਗਲਾ ਭਾਗ। ਰਜਨੀ ਆਪਣੇ ਪੂਰੇ ਪਰਿਵਾਰ ਦੇ ਨਾਲ ਇੱਕ ਸੁਸਾਇਟੀ ਵਿੱਚ ਰਹਿੰਦੀ ਸੀ। ਇੱਕ ਛੋਟਾ ਤੇ ਸੁਖੀ ਪਰਿਵਾਰ ਸੀ। ਰਜਨੀ ਦੇ ਘਰਵਾਲੇ ਦਾ ਨਾਮ ਸੁੱਖੀ ਸੀ, ਜੋ ਕਿ ਸਰਕਾਰੀ ਜੌਬ ਤੇ ਸੀ। ਰਜਨੀ ਬੱਚਿਆਂ ਨੂੰ ਸਕੂਲ ਤੋਰਦੀ, ਸੁੱਖੀ ਨੂੰ ਆਫਿਸ ਭੇਜ ਕੇ ਫ੍ਰੀ ਹੋ ਕੇ ਕਿਤਾਬਾਂ ਪੜ੍ਹਦੀ ਰਹਿੰਦੀ। ਰਜਨੀ ਹਮੇਸ਼ਾ ਡਰਾਉਣੀਆਂ ਕਹਾਣੀਆਂ ਹੀ ਪੜ੍ਹਦੀ ਸੀ। ਉਸ ਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਸੀ। ਪੜ੍ਹੀ ਹੋਣ ਕਰਕੇ ਸੁੱਖੀ ਨੇ ਫਿਰ ਵੀ ਨੌਕਰੀ ਨਹੀਂ ਕਰਨ ਦਿੱਤੀ। ਕਹਿੰਦਾ ਸੀਗਾ, ਤੂੰ ਘਰ ਸਾਂਭ, ਬੱਚੇ ਦੇਖ, ਮੈਂ ਇੰਨਾ ਕਮਾ ਲੈਂਦਾ ਹਾਂ ਕਿ ਸਾਰੇ ਪਰਿਵਾਰ ਨੂੰ ਖੁਸ਼ ਰੱਖ ਸਕਾਂ, ਸਭ ਦੀ ਖੁਸ਼ੀ ਦਾ ਧਿਆਨ ਰੱਖਦਾ ਹਾਂ, ਸਭ ਦੀਆਂ ਖੁਆਇਸ਼ਾਂ ਨੂੰ ਪੂਰਾ ਕਰਦਾ ਹਾਂ। ਦਿਨ ਹੱਸਦੇ ਲੰਘਦੇ ਲੰਘ ਰਹੇ ਸਨ। ਇੱਕ ਦਿਨ ਰਜਨੀ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਸੁੱਖੀ ਦਾ ਆਫਿਸ 'ਚ ਆਉਂਦੇ ਵਕਤ ਬਾਈਕ ਦੀ ਟਰੱਕ ਦੇ ਨਾਲ ਟੱਕਰ ਹੋ ਗਈ ਤੇ ਉਹਦੀ ਮੌਤ ਹੋ ਗਈ। ਰਜਨੀ ਨੂੰ ਵੀ ਕੁਝ ਹੋਸ਼ ਨਾ ਰਿਹਾ। ਸੁੱਖੀ ਦੀ ਮੌਤ ਨੇ ਉਸ ਨੂੰ ਝੰਜੋੜ ਕੇ ਰੱਖ ਦਿੱਤਾ, ਪਰ ਕੁਝ ਸਿਆਣੀਆਂ ਔਰਤਾਂ ਦੇ ਕਹਿਣ ਤੇ ਰਜਨੀ ਨੂੰ ਸੰਭਾਲਣਾ ਪਿਆ, ਵੀ ਸੰਭਲਣਾ ਖੁਦ ਨੂੰ ਪਿਆ ਫਿਰ ਬੱਚਿਆਂ ਦੀ ਖਾਤਰ। ਫਿਰ ਉਹਨੂੰ ਨੌਕਰੀ ਵੀ ਕਰਨੀ ਪੈਣੀ ਸੀ। ਬੱਚੇ ਦਸਵੀਂ ਕਲਾਸ ਤੇ ਬਾਰ੍ਹਵੀਂ ਕਲਾਸ 'ਚ ਪੜ੍ਹਦੇ ਸੀ। ਰਜਨੀ ਨੂੰ ਸੁੱਖੀ ਦੇ ਆਫਿਸ ਵਿੱਚ ਹੀ ਸੁੱਖੀ ਵਾਲੀ ਨੌਕਰੀ ਮਿਲ ਗਈ। ਜਿਵੇਂ ਤਿਵੇਂ ਰਜਨੀ ਆਪਣੀ ਫੈਮਿਲੀ ਦੀ ਗੱਡੀ ਨੂੰ ਤੋਰ ਰਹੀ ਸੀਗੀ। ਕੁਝ ਸੌਖੇ ਦਿਨ ਆ ਗਏ। ਗੱਡੀ ਲਈ ਤੇ ਚੱਲ ਪਈ ਜ਼ਿੰਦਗੀ ਦੀ ਪਟੜੀ। ਬੱਚੇ ਪੜ੍ਹ ਲਿਖ ਕੇ ਬਾਹਰਲੇ ਦੇਸ਼ਾਂ ਵਿੱਚ ਸੈਟਲ ਹੋ ਗਏ, ਪਰ ਸੁੱਖੀ ਦੀ ਕਮੀ ਕਦੀ ਪੂਰੀ ਨਹੀਂ ਹੋਈ। ਬੱਚੇ ਵੀ ਹਮੇਸ਼ਾ ਆਪਣੇ ਪਾਪਾ ਨੂੰ ਯਾਦ ਕਰਦੇ ਰਹਿੰਦੇ। ਰਜਨੀ ਦਾ ਸਹਾਰਾ ਹੀ ਸੁੱਖੀ ਸੀ, ਫਿਰ ਕਿਵੇਂ ਭੁੱਲ ਸਕਦਾ? ਰਜਨੀ ਹਮੇਸ਼ਾ ਬੱਚਿਆਂ ਨਾਲ ਘਰ ਵੇਚਣ ਦੀ ਗੱਲ ਕਰਦੀ ਰਹਿੰਦੀ, ਮੈਨੂੰ ਇਸ ਘਰ ਵਿੱਚੋਂ ਡਰ ਲੱਗਦਾ। ਬੱਚਿਆਂ ਨੇ ਵੀ ਬਿਲਡਰ ਨੂੰ ਘਰ ਵੇਚਣ ਲਈ ਕਹਿ ਦਿੱਤਾ। ਇੱਕ ਦਿਨ ਰਜਨੀ ਬੱਚਿਆਂ ਨੂੰ ਫੋਨ ਤੇ ਕਹਿੰਦੀ ਵੀ ਘਰ ਵਿਕ ਗਿਆ, ਮੈਂ ਨਵਾਂ ਘਰ ਲੈ ਲਿਆ ਹੈ। ਬੱਚੇ ਖੁਸ਼ ਹੋ ਜਾਂਦੇ ਆ। ਰਜਨੀ ਦਾ ਹਾਲ ਚਾਲ ਥੋੜੇ ਦਿਨ ਤੱਕ ਪੁੱਛਦੇ ਰਹਿੰਦੇ ਆ। ਰਜਨੀ ਆਪਣੇ ਬੱਚਿਆਂ ਨੂੰ ਸਾਰੀ ਗੱਲ ਦੱਸਦੀ ਜੋ ਰੋਜ਼ ਉਸ ਦੇ ਨਾਲ ਵਾਪਰਦਾ। ਰਜਨੀ ਇੱਕ ਦਿਨ ਆਫਿਸ ਤੋਂ ਘਰ ਆਉਂਦੀ ਹੈ, ਦਰਵਾਜ਼ੇ ਦੀ ਕੁੰਡੀ ਲਾਉਂਦੀ ਹੈ। ਇੰਨੇ ਨੂੰ ਥੱਲੇ ਚੀਕ ਸੁਣਾਈ ਦਿੰਦੀ ਹੈ। ਰਜਨੀ ਸਿਕਿਉਰਿਟੀ ਗਾਰਡ ਨੂੰ ਆਵਾਜ਼ ਮਾਰਦੀ ਹੈ ਤੇ ਸਿਕਿਉਰਿਟੀ ਗਾਰਡ ਆਵਾਜ਼ ਨਹੀਂ ਦਿੰਦਾ। ਰਜਨੀ ਪੌੜੀਆਂ ਤੋਂ ਥੱਲੇ ਉਤਰਦੀ ਹੈ, ਨਾਲੇ ਬੜਬੜਾਉਂਦੀ ਆ, ਸਿਕਿਉਰਿਟੀ ਗਾਰਡ ਪਤਾ ਨਹੀਂ ਕਿੱਥੇ ਚਲਾ ਗਿਆ, ਥੱਲੇ ਵੀ ਨਹੀਂ। ਇੱਕ ਔਰਤ ਨੂੰ ਪੁੱਛਦੀ ਹੈ, ਸਿਕਿਉਰਿਟੀ ਗਾਰਡ ਕਿੱਥੇ ਚਲਾ ਗਿਆ? ਔਰਤ ਰਜਨੀ ਨੂੰ ਕਹਿੰਦੀ ਹੈ, ਇੱਥੇ ਤਾਂ ਕੋਈ ਸਿਕਿਉਰਿਟੀ ਗਾਰਡ ਹੈ ਹੀ ਨਹੀਂ। ਉਹ ਇਹ ਕਹਿ ਕੇ ਚਲੀ ਜਾਂਦੀ ਹੈ। ਰਜਨੀ ਕਹਿੰਦੀ ਹੈ, ਇਹ ਔਰਤ ਇੱਥੇ ਨਵੀਂ ਆਈ ਹੈ, ਇਸ ਲਈ ਉਸ ਨੂੰ ਨਹੀਂ ਪਤਾ। ਸਿਕਿਉਰਿਟੀ ਗਾਰਡ ਦੇ ਰੂਮ ਵਿੱਚ ਜਾਂਦੀ ਹੈ, ਸਿਕਿਉਰਿਟੀ ਗਾਰਡ ਸੌਂ ਰਿਹਾ ਹੁੰਦਾ। ਉਸ ਨੂੰ ਹਿਲਾਉਂਦੀ ਹੈ ਤੇ ਡਾਂਟਦੀ ਹੈ ਵੀ ਕੀ ਸੁਸਾਇਟੀ ਤੈਨੂੰ ਪੈਸੇ ਸੌਣ ਦੇ ਦਿੰਦੀ ਹੈ, ਕੰਮ ਕਰਨ ਦੇ ਨਹੀਂ ਦਿੰਦੀ? ਉੱਬੜ ਵਾਲੇ ਉਹ ਉੱਠਦਾ ਗਾ ਤੇ ਬੋਲਦਾ, ਕੀ ਹੋਇਆ ਮਾਈਮ? ਰਜਨੀ ਪੁੱਛਦੀ ਹੈ, ਚੀਕਾਂ ਕਿੱਥੇ ਵੱਜ ਰਹੀਆਂ ਸੀ? ਕੀ ਕੋਈ ਸੁਸਾਇਟੀ ਵਿੱਚ ਘਟਨਾ ਘਟ ਗਈ? ਨਹੀਂ ਮੈਮ, ਮੈਨੂੰ ਤਾਂ ਕੁਝ ਨਹੀਂ ਸੁਣਾਈ ਦਿੱਤਾ।
ਫਿਰ ਮੈਂ ਸਾਰੇ ਗੇੜਾ ਕੱਢ ਕੇ ਆਉਣਾ ਹਾਂ, ਆਪ ਚਲੇ ਜਾਓ। ਸਿਕਿਉਰਿਟੀ ਗਾਰਡ ਸੁਸਾਇਟੀ ਵਿੱਚ ਗੇੜਾ ਕੱਢਣ ਚਲਾ ਜਾਂਦਾ। ਰਜਨੀ ਫਲੈਟ ਵਿੱਚ ਆ ਕੇ ਕਿਤਾਬ ਪੜ੍ਹਨ ਲੱਗ ਜਾਂਦੀ ਹੈ। ਬੇਟੇ ਦਾ ਫੋਨ ਆਉਂਦਾ, ਮੰਮੀ ਆਪ ਠੀਕ ਹੋ? ਰਜਨੀ ਪੂਰੀ ਘਟਨਾ ਬਾਰੇ ਬੇਟੇ ਨੂੰ ਦੱਸਦੀ ਹੈ। ਬੇਟਾ ਬੋਲਦਾ, ਮੰਮੀ ਆਪਣਾ ਧਿਆਨ ਰੱਖਣਾ, ਤੇ ਫੋਨ ਕੱਟ ਜਾਂਦਾ। ਅਗਲੇ ਦਿਨ ਰਜਨੀ ਆਫਿਸ ਜਾਣ ਵਿੱਚ ਲਈ ਥੱਲੇ ਆਉਂਦੀ ਹੈ, ਪਾਣੀ ਚੱਲਦਾ ਦੇਖਦੀ ਹੈ, ਫਿਰ ਸਿਕਿਉਰਿਟੀ ਗਾਰਡ ਨੂੰ ਆਵਾਜ਼ ਮਾਰਦੀ ਹੈ। ਗਾਰਡ ਆਉਂਦਾ ਹੈ, ਉਸ ਨੂੰ ਬੋਲਣ ਲੱਗ ਜਾਂਦੀ ਹੈ, ਟੂਟੀ ਕਿਵੇਂ ਖੁੱਲ੍ਹ ਰਹੀ ਖੁੱਲ੍ਹੀ ਰਹਿ ਗਈ? ਮੈਂ ਪੂਰੀ ਮੈਂਬਰ ਕਮੇਟੀ ਨੂੰ ਸੱਦਾ ਦੇ ਕੇ ਤੇਰੀ ਸ਼ਿਕਾਇਤ ਕਰਾਂਗੀ। ਆਪ ਆਪਣੀ ਡਿਊਟੀ ਦਾ ਧਿਆਨ ਨਹੀਂ ਰੱਖਦੇ। ਕਿਸੇ ਨੂੰ ਰੱਖਣ ਦੀ ਵੀ ਹੋਰ ਸਿਫਾਰਿਸ਼ ਕਰਾਂਗੀ। ਗਾਰਡ ਮਾਫੀ ਮੰਗਦਾ ਗਾ। ਰਜਨੀ ਆਫਿਸ ਚਲੀ ਜਾਂਦੀ ਹੈ। ਸ਼ਾਮ ਨੂੰ ਫੋਨ ਕਰਕੇ ਆਪਣੇ ਬੱਚਿਆਂ ਨੂੰ ਦੱਸਦੀ ਹੈ, ਅੱਜ ਮੀਟਿੰਗ ਕਰਕੇ ਸਿਕਿਉਰਿਟੀ ਗਾਰਡ ਨੂੰ ਹਟਾ ਦੇਣਾ ਹੈ, ਢੰਗ ਨਾਲ ਡਿਊਟੀ ਨਹੀਂ ਕਰਦਾ। ਰਜਨੀ ਦਾ ਬੇਟਾ ਕਹਿੰਦਾ, ਤੁਸੀਂ ਇਕੱਲੇ ਰਹਿੰਦੇ ਹੋ ਮੰਮਾ, ਵੀ ਬਹੁਤਾ ਕਿਸੇ ਨਾਲ ਬੋਲਿਆ ਨਾ ਕਰੋ, ਕੋਈ ਨੁਕਸਾਨ ਪਹੁੰਚਾਏਗਾ। ਮੈਂ ਬਿਲਡਰ ਨਾਲ ਗੱਲ ਕਰਦਾ ਹਾਂ। ਰਜਨੀ ਕੁਝ ਕਹਿੰਦੀ ਫੋਨ ਕੱਟ ਜਾਂਦੀ ਹੈ। ਰਜਨੀ ਦਾ ਬੇਟਾ ਬਿਲਡਰ ਨੂੰ ਫੋਨ ਕਰਦਾ, ਜਿਸ ਸੁਸਾਇਟੀ ਵਿੱਚ ਤੁਸੀਂ ਮੰਮੀ ਨੂੰ ਫਲੈਟ ਲੈ ਕੇ ਦਿੱਤਾ, ਉਸ ਸੁਸਾਇਟੀ ਵਿੱਚ ਰੋਜ਼ ਨਵੀਂ ਘਟਨਾ ਘਟ ਜਾਂਦੀ ਹੈ। ਬਿਲਡਰ ਕਹਿੰਦਾ, ਮੈਂ ਤਾਂ ਕੋਈ ਫਲੈਟ ਲੈ ਕੇ ਨਹੀਂ ਦਿੱਤਾ, ਸ਼ਾਇਦ ਉਹਨਾਂ ਨੇ ਆਪ ਖਰੀਦਿਆ ਹੋਣਾ। ਠੀਕ ਹੈ ਜੀ, ਮੈਂ ਮੰਮੀ ਨੂੰ ਪੁੱਛਦਾ ਉਹਨਾਂ ਨੂੰ ਕਿਸ ਨੇ ਫਲੈਟ ਲੈ ਕੇ ਦਿੱਤਾ। ਰਜਨੀ ਵੀ ਬਿਲਡਰ ਨੂੰ ਫੋਨ ਕਰਦੀ ਹੈ, ਕਹਿੰਦੀ ਹੈ ਕਿ ਉਸ ਦੀ ਅੱਧੀ ਪੇਮੈਂਟ ਰਹਿੰਦੀ ਹੈ, ਕਦੋਂ ਤੱਕ ਦੇਣੀ ਹੈ? ਕਿਸ ਪੇਮੈਂਟ ਦੀ ਗੱਲ ਕਰਦੇ ਹੋ? ਰਜਨੀ ਕਹਿੰਦੀ ਹੈ ਫਲੈਟ ਵਾਲੀ। ਬਿਲਡਰ ਰਜਨੀ ਨੂੰ ਦੱਸਦਾ ਵੀ ਇਹ ਫਲੈਟ ਤਾਂ ਅਜੇ ਵਿਕਿਆ ਹੀ ਨਹੀਂ। ਰਜਨੀ ਬਿਲਡਰ ਨੂੰ ਬੋਲਦੀ ਹੈ, ਤੂੰ ਪੇਮੈਂਟ ਦੇਣ ਦਾ ਮਾਰਾ ਝੂਠ ਬੋਲਦਾ ਹਾਂ, ਮੈਨੂੰ ਕੱਲੀ ਔਰਤ ਨੂੰ ਸਮਝ ਕੇ ਦਬਾਉਣ ਦੀ ਕੋਸ਼ਿਸ਼ ਨਾ ਕਰ। ਬਿਲਡਰ ਬਿਲਡਰ ਤੇ ਰਜਨੀ ਦੀ ਬਹਿਸ ਹੋ ਜਾਂਦੀ ਹੈ। ਬਿਲਡਰ ਫੋਨ ਕੱਟ ਦਿੰਦਾ। ਰਜਨੀ ਆਪਣੇ ਦੋਹਾਂ ਬੱਚਿਆਂ ਨੂੰ ਕਾਨਫਰੰਸ ਕਾਲ ਤੇ ਲਾਉਂਦੀ ਹੈ। ਬਿਲਡਰ ਦੇ ਨਾਲ ਹੋਈ ਸਾਰੀ ਗੱਲਬਾਤ ਬੱਚਿਆਂ ਨੂੰ ਦੱਸਦੀ ਹੈ। ਬੱਚੇ ਕਹਿੰਦੇ ਹਨ, ਅਸੀਂ ਬਿਲਡਰ ਨਾਲ ਗੱਲ ਕਰਾਂਗੇ। ਇਹ ਕਹਿ ਤੁਸੀਂ ਆਪਣਾ ਧਿਆਨ ਰੱਖਣਾ। ਬੱਚੇ ਫੋਨ ਬੰਦ ਕਰ ਦਿੰਦੇ ਆ। ਅਗਲੇ ਦਿਨ ਬੇਟਾ ਬਿਲਡਰ ਨੂੰ ਫੋਨ ਕਰਦਾ, ਕਹਿੰਦਾ ਮੰਮੀ ਕਿਸੇ ਪੇਮੈਂਟ ਦੀ ਗੱਲ ਕਰਦੇ ਸੀ। ਬਿਲਡਰ ਦੱਸਦਾ ਹੈ, ਉਹ ਫਲੈਟ ਤਾਂ ਵਿਕਿਆ ਹੀ ਨਹੀਂ ਬੇਟਾ। ਬੇਟਾ ਕਹਿੰਦਾ ਗਾ, ਫਿਰ ਮੰਮੀ ਨੇ ਕਿਹੜੇ ਪੈਸੇ ਨਾਲ ਫਲੈਟ ਲੈ ਲਿਆ? ਉਹਨਾਂ ਕੋਲ ਤਾਂ ਤਨਖਾਹ ਤੋਂ ਸਿਵਾ ਹੋਰ ਕੋਈ ਪੈਸਾ ਜਮ੍ਹਾਂ ਨਹੀਂ ਸੀ। ਜੋ ਜਮ੍ਹਾਂ ਸੀ ਉਹ ਸਾਰੇ ਉਹਨਾਂ ਨੇ ਸਾਡੀ ਪੜ੍ਹਾਈ ਤੇ ਲਾ ਦਿੱਤੇ। ਮੰਮੀ ਨੇ ਕਿਸ ਤੋਂ ਪੈਸੇ ਫੜੇ ਸਨ? ਬਿਲਡਰ ਨੂੰ ਫਲੈਟ ਜਲਦੀ ਵਿਕਾਉਣ ਦਾ ਕਹਿ ਕੇ ਫੋਨ ਬੰਦ ਕਰ ਦਿੰਦਾ ਗਾ। ਰਜਨੀ ਦਾ ਬੇਟਾ ਆਪਣੀ ਭੈਣ ਨੂੰ ਸਾਰੀ ਗੱਲ ਦੱਸਦਾ। ਦੋਨਾਂ ਨੂੰ ਮੰਮੀ ਦੀ ਫਿਕਰ ਪੈ ਜਾਂਦੀ ਹੈ। ਬੇਟਾ ਇੰਡੀਆ ਇੰਡੀਆ ਜਾਣ ਦਾ ਵੀ ਫੈਸਲਾ ਕਰਦਾ ਗਾ, ਇੰਡੀਆ ਆ ਜਾਂਦਾ, ਆਪਣੇ ਪੁਰਾਣੇ ਘਰ ਜਾਣ ਦਾ ਫੈਸਲਾ ਕਰਦਾ। ਬਹੁਤ ਯਾਦਾਂ ਸਨ ਉਸ ਘਰ ਨਾਲ ਜੁੜੀਆਂ ਹੋਈਆਂ। ਉਹ ਉਹਨਾਂ ਯਾਦਾਂ ਨੂੰ ਉਸ ਘਰ ਵਿੱਚ ਜਾ ਕੇ ਤਾਜ਼ਾ ਕਰਨਾ ਚਾਹੁੰਦਾ ਸੀ।
ਸਾਰੇ ਰਸਤੇ ਸੋਚਦਾ ਆਉਂਦਾ, ਹੁਣ ਮੈਂ ਇਹ ਘਰ ਵੇਚ ਜਾਵਾਂਗਾ। ਪਹਿਲਾਂ ਮੈਂ ਉਸ ਸਾਰੀਆਂ ਕੰਧਾਂ ਨੂੰ ਨਿਹਾਰ ਲਵਾਂ, ਫਿਰ ਤਾਂ ਇਸ ਘਰ ਨੂੰ ਵੇਚ ਕੇ ਹੀ ਵੇਚ ਹੀ ਦੇਣਾ। ਸੁਸਾਇਟੀ ਦੇ ਗੇਟ ਅੱਗੇ ਉਤਰਦਾ, ਆਟੋ ਵਾਲੇ ਨੂੰ ਕਿਰਾਇਆ ਦਿੰਦਾ ਤੇ ਆਪਣੀ ਸੁਸਾਇਟੀ ਵੱਲ ਮੂੰਹ ਕਰਕੇ ਖੜ੍ਹਾ ਹੋ ਜਾਂਦਾ। ਸਾਹਮਣੇ ਗੁਆਂਢਣ ਸੰਤੋਸ਼ ਸੰਤੋਸ਼ ਆਂਟੀ ਨੂੰ ਖੜ੍ਹੇ ਦੇਖਦਾ। ਮੱਥਾ ਟੇਕ ਕੇ ਹਾਲ ਚਾਲ ਪੁੱਛਦਾ। ਗੁਆਂਢਣ ਉਸਦਾ ਹਾਲ ਚਾਲ ਪੁੱਛ ਕੇ ਉਸਨੂੰ ਕਹਿੰਦੀ ਹੈ, ਚੰਗਾ ਹੋਇਆ ਤੂੰ ਆ ਗਿਆ, ਆਪਣੀ ਮਾਂ ਨੂੰ ਸਾਂਭ ਲੈ, ਤੁਸੀਂ ਆਪਣੇ ਨਾਲ ਹੀ ਲੈ ਜਾਵੋ। ਹਰ ਰੋਜ਼ ਪਤਾ ਨਹੀਂ ਪਾਗਲਾਂ ਵਾਂਗੂ ਗੱਲਾਂ ਕਰਦੀ ਰਹਿੰਦੀ ਹੈ। ਇੰਨੇ ਨੂੰ ਹੋਰ ਗੁਆਂਢਣਾਂ ਵੀ ਆ ਜਾਂਦੀਆਂ, ਸਾਰੀਆਂ ਹੀ ਕਹਿੰਦੀਆਂ ਹਨ, ਤੇਰੀ ਮੰਮੀ ਉਹ ਗੱਲਾਂ ਕਰਦੀ ਹੈ ਜੋ ਹੈ ਹੀ ਨਹੀਂ। ਤੁਹਾਨੂੰ ਪਤਾ ਮੰਮੀ ਹੁਣ ਕਿੱਥੇ ਰਹਿੰਦੇ ਹਨ? ਸੰਤੋਖ ਗੁਆਂਢਣ ਚੌਂਕ ਕੇ ਬੋਲੀ, ਉਹਨੇ ਕਿੱਥੇ ਜਾਣਾ, ਉਹ ਤਾਂ ਘਰ ਹੀ ਹੈ। ਕੀ ਤੂੰ ਆਪਣਾ ਘਰ ਭੁੱਲ ਗਿਆ? ਉੱਪਰ ਵਾਲਾ ਘਰ ਤੁਹਾਡਾ ਹੀ ਤਾਂ ਹੈ। ਅੱਜ ਕੱਲ੍ਹ ਦੇ ਬੱਚੇ ਕਿਤੇ ਆਪਣੀਆਂ ਮਾਵਾਂ ਹੀ ਨੂੰ ਨਾ ਭੁੱਲ ਜਾਣ। ਸਾਰੀਆਂ ਗੁਆਂਢਣਾਂ ਹੱਸ ਪੈਂਦੀਆਂ ਹਨ। ਰਜਨੀ ਦਾ ਬੇਟਾ ਉਹਨਾਂ ਨੂੰ ਛੱਡ ਕੇ ਆਪਣੇ ਘਰ ਵੱਲ ਵੱਧਦਾ। ਦਰਵਾਜ਼ਾ ਖੁੱਲ੍ਹਾ ਸੀ, ਸ਼ਾਮ ਦਾ ਵੇਲਾ ਸੀ, ਮੰਮੀ ਵੀ ਆਫਿਸ ਤੋਂ ਆ ਚੁੱਕੀ ਸੀ। ਮੰਮੀ ਨੂੰ ਵੇਖ ਕੇ ਘੁੱਟ ਨਾਲ ਵੀ ਗਲੇ ਨਾਲ ਲਾ ਲੈਂਦਾ ਗਾ ਘੁੱਟ ਕੇ। ਤੈਨੂੰ ਨਵਾਂ ਘਰ ਕਿਵੇਂ ਦਾ ਲੱਗਿਆ? ਤੈਨੂੰ ਮੈਂ ਨਵੇਂ ਘਰ ਦਾ ਪਤਾ ਹੀ ਨਹੀਂ ਸੀ ਦੱਸਿਆ ਦੇਖਿਆ। ਤੈਨੂੰ ਸਿਕਿਉਰਿਟੀ ਗਾਰਡ ਨੇ ਰੋਕਿਆ ਨਹੀਂ? ਬੇਟਾ ਕੁਝ ਸਮਝ ਨਹੀਂ ਸਕਿਆ, ਪਰ ਮੰਮੀ ਦੀ ਹਾਲਤ ਦੇਖ ਕੇ ਰੋਣ ਲੱਗ ਜਾਂਦਾ। ਰਜਨੀ ਪੁੱਛਦੀ ਹੈ, ਤੈਨੂੰ ਕੀ ਹੋਇਆ? ਮੈਂ ਜ਼ਿਆਦਾ ਟਾਈਮ ਬਹੁਤ ਤੁਹਾਨੂੰ ਮਿਲਿਆ ਹਾਂ ਨਾ, ਤਾਂ ਕਰਕੇ ਇਸ ਲਈ ਰੋਣਾ ਆ ਗਿਆ। ਰਜਨੀ, ਤੂੰ ਆਰਾਮ ਕਰ, ਮੈਂ ਚਾਹ ਬਣਾਉਣੀ ਆ। ਰਜਨੀ ਰਸੋਈ ਵਿੱਚ ਚਾਹ ਬਣਾਉਣ ਚਲੀ ਜਾਂਦੀ ਹੈ। ਰਜਨੀ ਦਾ ਬੇਟਾ ਡਾਕਟਰ ਦੇ ਨਾਲ ਗੱਲ ਕਰਦਾ ਗਾ, ਜੋ ਉਸਦੇ ਪਾਪਾ ਦੇ ਦੋਸਤ ਵੀ ਹਨ। ਉਹਨਾਂ ਨੂੰ ਸਾਰੀ ਗੱਲ ਫੋਨ ਤੇ ਦੱਸਦਾ। ਡਾਕਟਰ ਨੂੰ ਵੀ ਰਜਨੀ ਦੇ ਕਿਤਾਬਾਂ ਪੜ੍ਹਨ ਬਾਰੇ ਜਾਣਕਾਰੀ ਸੀ। ਡਾਕਟਰ ਕਹਿੰਦਾ ਹੈ ਕਿ ਡਰਾਉਣੀਆਂ ਕਹਾਣੀਆਂ ਪੜ੍ਹਦੇ ਹਨ। ਇੱਕ ਉਹ ਇਕੱਲੇ ਰਹਿੰਦੇ ਹਨ, ਇਸ ਲਈ ਉਹ ਕਾਲਪਨਿਕ ਘਟਨਾਵਾਂ ਜ਼ਿਆਦਾ ਸੋਚਦੇ ਹਨ। ਕਹਾਣੀ ਦੇ ਪਾਤਰ ਨੂੰ ਵੀ ਆਪਣਾ ਕਿਰਦਾਰ ਸਮਝ ਲੈਂਦੇ ਹਨ। ਜੋ ਕਹਾਣੀ ਦਾ ਪਾਤਰ ਹੈ ਉਸ ਨੂੰ ਦਿਸਦਾ ਹੈ। ਉਹ ਆਪਣੀ ਸਟੋਰੀ ਤੇ ਕਹਾਣੀ ਦੇ ਪਾਤਰ ਦੀ ਸਟੋਰੀ ਨੂੰ ਇਕੱਠਿਆਂ ਕਰਕੇ ਸੋਚਦੇ ਹਨ। ਜੋ ਸਿਕਿਉਰਿਟੀ ਗਾਰਡ ਸੁਸਾਇਟੀ ਵਿੱਚ ਨਹੀਂ ਹੈ, ਉਸ ਦੀ ਕਹਾਣੀ ਦਾ ਪਾਤਰ ਹੈ। ਉਹਨਾਂ ਲਈ ਇਲਾਜ ਬਹੁਤ ਜ਼ਰੂਰੀ ਹੈ, ਨਹੀਂ ਤਾਂ ਵੱਡਾ ਨੁਕਸਾਨ ਹੋ ਜਾਏਗਾ। ਉਹ ਆਪਣੇ ਘਰ ਨੂੰ ਵੇਚਣਾ ਚਾਹੁੰਦੇ ਸਨ, ਪਰ ਉਹ ਨਵੇਂ ਘਰ ਦਾ ਸੁਪਨਾ ਵੀ ਰੋਜ਼ ਦੇਖਦੇ ਸਨ, ਇਸ ਲਈ ਉਹ ਆਪਣੇ ਸੁਪਨੇ ਦੇ ਵਿੱਚ ਕਹਾਣੀ ਦੇ ਪਾਤਰ ਦੇ ਘਰ ਨੂੰ ਆਪਣਾ ਨਵਾਂ ਘਰ ਸਮਝ ਲੈਂਦੇ ਹਨ। ਉਸ ਦਾ ਧਿਆਨ ਰੱਖੋ, ਜੇ ਹੁਣ ਉਸ ਦਾ ਧਿਆਨ ਨਾ ਰੱਖਿਆ ਗਿਆ ਤਾਂ ਫਿਰ ਵੇਲਾ ਹੱਥ ਨਹੀਂ ਆਉਣਾ। ਰਜਨੀ ਦਾ ਬੇਟਾ ਬਿਨਾਂ ਟਾਈਮ ਗਵਾਏ ਮੰਮੀ ਨੂੰ ਡਾਕਟਰ ਕੋਲ ਲਿਜਾਣਾ ਚਾਹੁੰਦਾ ਸੀ। ਬਹਾਨਾ ਲਾਉਂਦਾ, ਆਪਣੇ ਨਾਲ ਚੱਲਣ ਲਈ ਕਹਿੰਦਾ। ਪਾਪਾ ਦੇ ਦੋਸਤ ਡਾਕਟਰ ਨੂੰ ਮਿਲ ਕੇ ਆਉਣ ਲਈ ਕਹਿੰਦਾ। ਡਾਕਟਰ ਗੱਲਾਂ-ਗੱਲਾਂ ਵਿੱਚ ਉਸਦੇ ਨਾਲ ਗੱਲ ਕਰਦਾ, ਉਸਦੀ ਹਾਲਤ ਵੇਖ ਕੇ ਦਵਾਈ ਦਿੰਦਾ, ਨਾਲ ਹੱਸ ਕੇ ਰਜਨੀ ਦੇ ਬੇਟੇ ਨੂੰ ਕਹਿੰਦਾ, ਉਸ ਹੁਣ ਇਸ ਨੂੰ ਨਾਲ ਹੀ ਲੈ ਕੇ ਜਾਣਾ ਤੁਸੀਂ, ਥੋੜ੍ਹਾ ਇਹ ਵੀ ਬਾਹਰ ਘੁੰਮ ਫਿਰ ਆਉਣਗੇ। ਰਜਨੀ ਦਾ ਬੇਟਾ ਸਮਝ ਜਾਂਦਾ। ਰਜਨੀ ਡਾਕਟਰ ਤੋਂ ਕੁਝ ਪੁੱਛਣਾ ਚਾਹੁੰਦਾ, ਪਰ ਬੇਟਾ ਕਾਹਲੀ ਨਾਲ ਰਜਨੀ ਨੂੰ ਘਰ ਲੈ ਜਾਂਦਾ। ਆਪਣੀ ਭੈਣ ਨਾਲ ਸਲਾਹ ਕਰਕੇ ਮੰਮੀ ਨੂੰ ਆਪਣੇ ਨਾਲ ਲਿਜਾਣ ਦਾ ਫੈਸਲਾ ਕਰਦਾ। ਕਹਾਣੀ ਦੇ ਪਾਤਰ ਦਾ ਸਾਇਆ ਹਮੇਸ਼ਾ ਰਜਨੀ ਨੂੰ ਆਪਣੇ ਪਰਛਾਵੇਂ ਦੇ ਨਾਲ ਹੀ ਦਿਸਦਾ।
ਕਹਾਣੀ ਦਾ ਮਤਲਬ ਇਹ ਨਹੀਂ ਕਿ ਕਿਤਾਬਾਂ ਪੜ੍ਹਨੀਆਂ ਜ਼ਰੂਰੀ ਨਹੀਂ ਹਨ, ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਹਨ। ਕਿਤਾਬਾਂ ਗਿਆਨ ਦਾ ਭੰਡਾਰ ਹਨ, ਪਰ ਕਿਤਾਬਾਂ ਦੇ ਵਿਚਾਲੇ ਵਿਚਲੇ ਜਿਹੜੇ ਪਾਤਰ, ਕਹਾਣੀ ਤੇ ਕਾਲਪਨਿਕ ਪਾਤਰ ਹੁੰਦੇ ਹਨ, ਕਹਾਣੀ ਵਿੱਚ ਇੰਨਾ ਵੀ ਨਾ ਖੁੱਭ ਜਾਓ ਕਿ ਆਪਣੀ ਜ਼ਿੰਦਗੀ ਤੇ ਕਹਾਣੀ ਦੇ ਪਾਤਰ ਦੀ ਜ਼ਿੰਦਗੀ ਨੂੰ ਮਿਕਸ ਕਰ ਲਓ। ਆਪਣੇ ਦਿਮਾਗ ਤੇ ਕਿਸੇ ਵੀ ਚੀਜ਼ ਨੂੰ ਹਾਵੀ ਨਾ ਹੋਣ ਦਿਓ। ਜਿਸ ਤਰ੍ਹਾਂ ਕਹਾਣੀ ਦਾ ਪਾਤਰ ਰਜਨੀ ਤੇ ਹਾਵੀ ਹੋਇਆ, ਲੋਕ ਉਸ ਨੂੰ ਪਾਗਲ ਕਹਿਣ ਲੱਗ ਪਏ। ਮੰਨਦੇ ਹਾਂ ਕਾਫੀ ਹੱਦ ਤੱਕ ਕਹਾਣੀ ਆਪਣੀ ਜ਼ਿੰਦਗੀ ਦੇ ਨਜ਼ਦੀਕ ਹੁੰਦੀ ਹੈ, ਪਰ ਜੋ ਅਸੀਂ ਕਹਾਣੀਆਂ ਪੜ੍ਹਦੇ ਹਾਂ, ਆਪਣੀ ਜ਼ਿੰਦਗੀ ਵਿੱਚ ਹੀ ਇਮੇਜਿਨ ਕਰਨ ਲੱਗ ਜਾਂਦੇ ਹਾਂ। ਇੱਕ ਕਹਾਣੀ ਨੂੰ ਆਪਣੀ ਜ਼ਿੰਦਗੀ ਦਾ ਪਾਰਟ ਸਮਝ ਲੈਂਦੇ ਹਾਂ। ਕਹਾਣੀ ਦਾ ਕਾਲਪਨਿਕ ਪਾਤਰ ਆਪਣੇ ਨਾਲ ਕਾਲੇ ਪਰਛਾਵੇਂ ਦੀ ਤਰ੍ਹਾਂ ਰਹਿੰਦਾ ਗਾ। ਸੋ ਆਪਦਾ ਖਿਆਲ ਰੱਖਿਓ। ਕਹਾਣੀ ਇੱਕ ਕਹਾਣੀ ਹੁੰਦੀ ਹੈ ਤੇ ਜ਼ਿੰਦਗੀ ਇੱਕ ਜ਼ਿੰਦਗੀ। ਇਹ ਕਲਮ ਸੀ ਦਵਿੰਦਰ ਕੌਰ ਖੁਸ਼ ਧਾਲੀਵਾਲ ਦੀ ਲਿਖੀ ਹੋਈ। ਸਤਿ ਸ਼੍ਰੀ ਅਕਾਲ ਜੀ।